ਅਗਰ ਅਸੀਂ ਆਪਣੇ ਜੀਵਨ ਦੇ ਵਿੱਚ ਕਾਮਯਾਬ ਹੋਣਾ, ਕਿਸੇ ਵੀ ਫੀਲਡ ਵਿੱਚ ਕਾਮਯਾਬ ਹੋਣਾ, ਸਾਨੂੰ ਮਿਹਨਤ ਕਰਨੀ ਪੈਣੀ ਆ। ਆਤਮਿਕ ਜੀਵਨ ਵਿੱਚ ਕਾਮਯਾਬ ਹੋਣ ਲਈ ਆਤਮਿਕ ਮਿਹਨਤ ਕਰਨੀ ਪੈਣੀ ਹੈ। ਸੰਸਾਰਿਕ ਜੀਵਨ ਵਿੱਚ ਕਾਮਯਾਬ ਹੋਣ ਦੇ ਲਈ ਸਾਨੂੰ ਸੰਸਾਰਿਕ ਮਿਹਨਤ ਕਰਨੀ ਪੈਣੀ ਹੈ। ਤੇ ਦੋ ਹਜ਼ਾਰ ਚੌਵੀ ਦੇ ਵਿੱਚ ਲੱਕ ਬੰਨ ਕੇ ਸਭ ਮਿਹਨਤ ਕਰੋ। ਗਰੀਬੀ ਨੂੰ ਆਪਣੇ ਘਰਾਂ ਚੋਂ ਕੱਢ ਸੁੱਟੋ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਦੱਬ ਕੇ ਮਿਹਨਤ ਕਰੋ। ਡਾਕਟਰ ਕਹਿੰਦੇ ਆ ਅੱਠ ਘੰਟੇ ਸੌਣਾ ਚਾਹੀਦਾ ਆ, ਪਰ ਜੇ ਤੁਹਾਡੇ ਘਰ ਦੇ ਹਾਲਾਤ ਨਹੀਂ ਕਹਿੰਦੇ, ਤੁਹਾਨੂੰ ਅੱਠ ਘੰਟੇ ਸੌਣ ਦੀ ਜ਼ਰੂਰਤ ਨਹੀਂ ਆ। ਬੇਸ਼ੱਕ ਪੰਜ ਘੰਟੇ ਸੌਵੋ, ਦੱਬ ਕੇ ਕੰਮ ਕਰੋ ਤੇ ਗਰੀਬੀ ਚੋਂ ਬਾਹਰ ਆਓ। ਉਹ ਡਾਕਟਰ ਦਾ ਹਿਸਾਬ ਡਾਕਟਰੀ ਦੇ ਹਿਸਾਬ ਨਾਲ ਆ, ਪਰ ਤੁਹਾਨੂੰ ਜ਼ਰੂਰਤ ਕੀ ਕਹਿ ਰਹੀ ਆ, ਤੁਸੀਂ ਉਸ ਜ਼ਰੂਰਤ ਦੇ ਹਿਸਾਬ ਨਾਲ ਚੱਲੋ। ਜੇ ਤੁਸੀਂ ਇਹ ਸੋਚੋ ਮੈਂ ਤਾਂ ਇੰਨਾ ਕੰਮ ਕਰਕੇ ਥੱਕ ਜਾਂਦਾ ਆ, ਫੇਰ ਅੰਬਾਨੀ ਨਹੀਂ ਬਣ ਹੋਣਾ, ਫੇਰ ਰਤਨ ਟਾਟਾ ਨਹੀਂ ਬਣ ਹੋਣਾ, ਫੇਰ ਪ੍ਰਾਈਮ ਮਿਨਿਸਟਰ ਨਹੀਂ ਬਣ ਹੋਣਾ। ਪ੍ਰਾਈਮ ਮਿਨਿਸਟਰ ਆਪਣਾ ਸਿਰਫ ਤਿੰਨ ਘੰਟੇ ਦੀ ਨੈਪ ਲੈਂਦਾ ਆ। ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਉਹ ਆਪਣੀ ਸਪੀਚ ਵਿੱਚ ਉਹਨਾਂ ਨੇ ਦੱਸਿਆ ਕਿ ਉਹ ਸਿਰਫ ਤਿੰਨ ਘੰਟੇ ਸੌਂਦੇ ਆ। ਆਪਾਂ ਦਸ ਬਾਰਾਂ ਘੰਟੇ ਸੌਂ ਕੇ ਪ੍ਰਧਾਨ ਮੰਤਰੀ ਬਣਨ ਦਾ ਸੁਪਨਾ ਦੇਖ ਸਕਦੇ ਆ। ਪ੍ਰਧਾਨ ਮੰਤਰੀ ਸੌਂ ਕੇ ਨਹੀਂ ਬਣਿਆ ਜਾਣਾ, ਸੁਪਨਾ ਪੂਰਾ ਕਰਨ ਲਈ ਜਾਗਣਾ ਪੈਣਾ ਆ। ਵੱਡਾ ਘਰ ਹੋਵੇ, ਸੁਪਨੇ ਵਿੱਚ ਦੇਖ ਲਿਆ ਮੇਰਾ ਬਹੁਤ ਵੱਡਾ ਘਰ ਆ, ਹੁਣ ਉਸ ਘਰ ਨੂੰ ਬਣਾਉਣ ਦੇ ਲਈ ਮਿਹਨਤ ਕਰੋ, ਜਾਗੋ ਤੇ ਜਾਗ ਕੇ ਉਸ ਸੁਪਨੇ ਵਿੱਚ ਜਿਹੜਾ ਘਰ ਦੇਖਿਆ ਸੀ ਉਹਨੂੰ ਪੂਰਾ ਕਰੋ, ਬਣਾਓ। ਭੈਣਾਂ ਵੀ ਕੰਮ ਕਰਨ, ਭੈਣਾਂ ਵੀ ਕੰਮ ਕਰਨ, ਭਰਾ ਵੀ ਕੰਮ ਕਰਨ। ਅਗਰ ਤੁਹਾਡੇ ਬੱਚੇ ਪਾਰਟ ਟਾਈਮ ਜੌਬ ਕਰਨਾ ਚਾਹੁੰਦੇ ਆ ਤੇ ਬੱਚਿਆਂ ਨੂੰ ਵੀ ਕੰਮ ਤੇ ਲਾਓ। ਸੰਗ ਚੋਰੀ ਦੀ ਕਰੋ, ਜਨਾਹਕਾਰੀਆਂ ਤੋਂ ਕਰੋ, ਨਸ਼ੇ ਪੱਤੇ ਕਰਨ ਦੇ ਵਿੱਚ ਕਰੋ, ਚੋਰੀ ਠੱਗੀ ਦੇ ਵਿੱਚ ਕਰੋ, ਕੰਮ ਕਰਨ ਦੇ ਵਿੱਚ ਕੋਈ ਸੰਗ ਨਹੀਂ ਹੋਣੀ ਚਾਹੀਦੀ। ਆਪਣੀ ਜਨਤਾ ਜਦੋਂ ਵਿਦੇਸ਼ਾਂ ਵਿੱਚ ਜਾਂਦੀ, ਉੱਥੇ ਵਾਈਟ ਕਾਲਰ ਜੌਬ ਤਾਂ ਭਾਗਾਂ ਵਾਲੇ ਹੀ ਕਰਦੇ ਆ।
ਬਾਕੀ ਸਾਰੇ ਉਹੀ ਜੌਬਸ ਕਰਦੇ, ਉਹੀ ਨੌਕਰੀਆਂ ਕਰਦੇ ਜਿਨ੍ਹਾਂ ਤੋਂ ਇੱਥੇ ਨੱਕ ਬੁੱਲ ਚਾੜਦੇ ਆ। ਤੇ ਜੇ ਆਪਾਂ ਉਹੀ ਕੰਮ ਇੱਥੇ ਕਰ ਲਈਏ, ਕਿਸੇ ਨੇ ਭੁੱਖੇ ਨਹੀਂ ਮਰਨਾ। ਅੱਜ ਦੀ ਤਰੀਕ ਪਾ ਕੇ ਲਿਖ ਲਓ, ਆਉਂਦੇ ਤਿੰਨ ਸਾਲਾਂ ਨੂੰ ਭਾਰਤ ਦੇਸ਼ ਇੱਕ ਮਹਾਸ਼ਕਤੀ ਹੋਊਗਾ। ਸੱਚੀ ਕਹਿ ਰਹੀ ਹਾਂ, ਪਰਮੇਸ਼ਵਰ ਦੇ ਆਤਮਾ ਦੀ ਅਗਵਾਈ ਨਾਲ ਕਹਿ ਰਹੀ ਹਾਂ। ਆਉਂਦੇ ਤਿੰਨਾਂ ਸਾਲਾਂ ਨੂੰ ਤੁਸੀਂ ਇੰਡੀਆ ਨੂੰ ਇੱਕ ਬਹੁਤ ਵੱਡੇ ਲੈਵਲ ਤੇ ਦੇਖੋਗੇ। ਔਰ ਉਹ ਜਿਹੜੇ ਇਹਨਾਂ ਦਿਨਾਂ ਦੇ ਵਿੱਚ, ਇਸ ਸਾਲ ਵਿੱਚ ਤੇ ਨੈਕਸਟ ਈਅਰ ਦੇ ਵਿੱਚ ਜਿਨ੍ਹਾਂ ਨੇ ਬਾਹਰ ਜਾਣਾ ਆ, ਕੀਤੀ ਨੂੰ ਪਛਤਾਉਣਗੇ ਵੀ ਜਿਹੜਾ ਆਹ ਪੈਂਤੀ ਚਾਲੀ ਲੱਖ ਰੁਪਈਆ ਲਾ ਕੇ ਬਾਹਰ ਆ ਗਏ ਆ, ਬੇੜਾ ਸਾਂਭ ਲੈਂਦੇ, ਜੇ ਕਿਤੇ ਇੰਡੀਆ 'ਚ ਇਨਵੈਸਟਮੈਂਟ ਕਰ ਲੈਂਦੇ, ਸਾਡਾ ਆਪਣਾ ਮੁਲਕ ਸੀਗਾ। ਤੇ ਹੁਣ ਤਾਂ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਆਈ ਆ ਵੀ ਪੈਸੇ ਲਾ ਕੇ ਇੱਧਰ ਵੀ ਆਏ, ਨਾ ਕੱਚੇ ਨਾ ਪੱਕੇ। ਤੁਸੀਂ ਪੜ੍ਹਿਆ ਵਿਚਾਰ ਲਿਓ, ਫੇਰ ਨਾ ਕਿਉਂ ਜੇ ਪਤਾ ਹੁੰਦਾ ਤਾਂ ਹੀ ਏਦਾਂ ਕਰਨਾ ਸੀ। ਮੈਂ ਕਹਿੰਨੀ ਅੱਜ ਦੀ ਤਰੀਕ ਪਾਓ ਇਕੱਤੀ ਦਸੰਬਰ ਦੋ ਹਜ਼ਾਰ ਤੇਈ, ਦਸ ਵੱਜ ਕੇ ਪਚਵੰਜਾ ਮਿੰਟ। ਪਰਮੇਸ਼ਵਰ ਦੀ ਦਾਸੀ ਗੁਰਸ਼ਰਨ ਦਿਓਲ ਨੇ ਇਹ ਗੱਲ ਕਹੀ ਆ ਪਰਮੇਸ਼ਵਰ ਦੇ ਆਤਮਾ ਦੀ ਅਗਵਾਈ ਤੋਂ ਕਿ ਆਉਂਦੇ ਤਿੰਨ ਸਾਲਾਂ ਨੂੰ ਭਾਰਤ ਇੱਕ ਮਹਾਸ਼ਕਤੀ ਦੇ ਰੂਪ ਵਿੱਚ ਉੱਭਰੂਗਾ।